ਸੁਣ ਲਓ ਸਾਧ ਸੰਗਤ ਗੱਲ ਸਾਰੀ, ਸਾਰੇ ਮੰਨ ਲਓ ਬਿਨੈ ਹਮਾਰੀ। ਲਾ ਕੇ ਅੰਮ੍ਰਿਤ ਕੁੰਡ ਵਿੱਚ ਤਾਰੀ, ਪਾਸ ਲਓ ਅਗਲੇ ਕੰਢੇ ਦਾ। ਆਪਣਾ ਜੀਵਨ ਸਫਲ ਬਣਾ ਲਓ, ਛਕ ਲਓ ਅੰਮ੍ਰਿਤ ਖੰਡੇ ਦਾ। ਆਪਣਾ ਜੀਵਨ ਸਫਲ ਬਣਾ ਲਓ।
ਓ ਕੌਡੀ ਜਨਮ ਬਣਾ ਲੋ ਹੀਰੇ, ਆਪਾਂ ਬਣਨਾ ਨਹੀਂ ਬੇਪੀਰੇ। ਬਣੋ ਅਜੀਤ ਜੁਝਾਰ ਦੇ ਵੀਰੇ, ਦਿਲ ਵਿੱਚ ਕਰੋ ਵਿਚਾਰ ਤੁਸੀਂ। ਬਣ ਜੋ ਕਲਗੀਧਰ ਦੇ ਬੇਟੇ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀਧਰ ਦੇ ਪੁੱਤਰਾ।
ਓ ਭੁੱਲ ਜਾਓ ਦਾੜ੍ਹੀ ਕੇਸ ਕਟਾਉਣੇ, ਛੱਡ ਦਿਓ ਝੂਠ ਤੇ ਨਸ਼ੇ ਪਚਾਉਣੇ, ਦੀਵੇ ਮੜ੍ਹੀਆਂ ਉੱਤੇ ਜਗਾਉਣੇ। ਆਖਿਆ ਭੁੱਲ ਜੋ ਪੰਡੇ ਦਾ, ਆਪਣਾ ਜੀਵਨ ਸਫਲ ਬਣਾ ਲਓ, ਛਕ ਲਓ ਅੰਮ੍ਰਿਤ ਖੰਡੇ ਦਾ। ਆਪਣਾ ਜੀਵਨ ਸਫਲ ਬਣਾ ਲਓ।
ਸਾਡੇ ਬਦਲੇ ਕਸ਼ਟ ਸਹਾਰੇ, ਦਿੱਤੇ ਹੱਥੀਂ ਤੋਰ ਦੁਲਾਰੇ। ਛੋਟੇ ਨੀਹਾਂ ਵਿੱਚ ਖਲਿਆਰੇ, ਭੁੱਲੋ ਨਾ ਪਰ ਉਪਕਾਰ ਤੁਸੀਂ। ਜੋ ਕਲਗੀਧਰ ਦੇ ਬੇਟੇ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀਧਰ ਦੇ ਪੁੱਤਰਾ।
ਓਏ ਆਪਾਂ ਸੱਚ ਨਿਸ਼ਾਨਾ ਲੈਣਾ, ਹੁਣ ਨਹੀਂ ਭਰਮਾਂ ਦਾ। ਆਪਾਂ ਸੱਚ ਨਿਸ਼ਾਨਾ ਲੈਣਾ, ਹੁਣ ਨਹੀਂ ਭਰਮਾਂ ਦੇ ਵਿੱਚ ਪੈਣਾ। ਸਦਾ ਸੱਚ ਬੋਲਦੇ ਰਹਿਣਾ, ਝੂਠ ਨਹੀਂ ਆਪਣੇ ਵੰਡੇ ਦਾ। ਆਪਣਾ ਜੀਵਨ ਸਫਲ ਬਣਾ ਲਓ, ਛਕ ਲਓ ਅੰਮ੍ਰਿਤ ਖੰਡੇ ਦਾ। ਆਪਣਾ ਜੀਵਨ ਸਫਲ ਬਣਾ ਲਓ।
ਨੀ ਭੈਣੋ, ਤੁਸੀਂ ਵੀ ਸਾਥ ਨਿਭਾਇਓ, ਨੀ ਬੱਚਿਆਂ ਦੇ ਨਾ ਕੇਸ ਕਟਾਇਓ। ਭੈਣੋ, ਤੁਸੀਂ ਵੀ ਸਾਥ ਨਿਭਾਇਓ, ਬੱਚਿਆਂ ਦੇ ਨਾ ਕੇਸ ਕਟਾਇਓ। ਹੁਣ ਨਾ ਬਿਊਟੀ ਪਾਰਲਰ ਜਾਇਓ, ਛੱਡ ਦਿਓ ਝੂਠੇ ਸ਼ਿੰਗਾਰ ਤੁਸੀਂ। ਬਣ ਜੋ ਸਾਹਿਬ ਕੌਰ ਦੀਆਂ ਜਾਈਆਂ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਭਾਗ ਕੌਰ ਦੀਆਂ ਵਾਰਸ।
ਉਹ ਮੁੱਕ ਜਾਣ ਖੇੜ 84 ਵਾਲੇ, ਲਾਈਏ ਮੂੰਹ ਦੋਜ਼ਖ ਦੇ ਤਾਲੇ। ਸਿੱਖਾ ਪਿਆ ਮੋਰਚਾ ਹਾਲੇ, ਡਰ ਛੱਡ ਜਮਾਂ ਦੇ ਡੰਡੇ ਦਾ। ਆਪਣਾ ਜੀਵਨ ਸਫਲ ਬਣਾ ਲਓ, ਛਕ ਲਓ ਅੰਮ੍ਰਿਤ ਖੰਡੇ ਦਾ। ਆਪਣਾ ਜੀਵਨ ਸਫਲ ਬਣਾ ਲਓ।
ਉੱਚੀਆਂ ਕਰ ਅੰਮ੍ਰਿਤ ਦੀਆਂ ਸ਼ਾਨਾਂ, ਯੋਧੇ ਹੱਸ ਵਾਰ ਗਏ ਜਾਨਾਂ। ਆਵੋ ਗਾਈਏ ਧਰਮ ਤਰਾਨਾ, ਗਾਤਰੇ ਪਾਓ ਤਲਵਾਰ ਤੁਸੀਂ। ਬਣ ਜੋ ਕਲਗੀਧਰ ਦੇ ਬੇਟੇ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀਧਰ ਦੇ ਪੁੱਤਰ।
ਓ ਦੇਵਤੇ ਇਸ ਅੰਮ੍ਰਿਤ ਨੂੰ ਤਰਸਣਾ, ਆ ਕੇ ਚਰਨ ਗੁਰਾਂ ਦੇ ਪਰਸਣਾ। ਇੱਕ ਵਾਰੀ ਪਾਉਂਦੇ ਦਰਸ਼ਨ ਇਸ ਕੇਸਰੀ ਝੰਡੇ ਦਾ। ਆਪਣਾ ਜੀਵਨ ਸਫਲ ਬਣਾ ਲਓ, ਛਕ ਲਓ ਅੰਮ੍ਰਿਤ ਖੰਡੇ ਦਾ। ਆਪਣਾ ਜੀਵਨ ਸਫਲ ਬਣਾ ਲਓ।
ਓ ਹੋ ਕੇ ਨਸ਼ਿਆਂ ਵਿੱਚ ਗੁਲਤਾਨ ਤੇ ਆਪਣੀ ਆਪ ਘਟਾਉਂਦੇ ਸ਼ਾਨ। ਹੋ ਕੇ ਨਸ਼ਿਆਂ ਵਿੱਚ ਗੁਲਤਾਨ, ਆਪਣੀ ਆਪ ਘਟਾਉਂਦੇ ਸ਼ਾਨ। ਆ ਗਈ ਵਿੱਚ ਗਿੱਟਿਆਂ ਦੇ ਜਾਨ ਤੇ ਰੁਲਦੇ ਸ਼ਰੇ ਬਾਜ਼ਾਰ ਤੁਸੀਂ। ਬਣ ਜੋ ਕਲਗੀਧਰ ਦੇ ਬੇਟੇ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀਧਰ ਦੇ ਪੁੱਤਰ।
ਓਏ ਅਸਾਂ ਗਾਉਣਾ ਤੇ ਤੁਸਾਂ ਸੁਣਨਾ, ਗੱਲ ਨੂੰ ਨਾਲ ਦਿਮਾਗ ਦੇ ਪੁਣਨਾ। ਅਸਾਂ ਗਾਉਣਾ ਤੇ ਤੁਸਾਂ ਸੁਣਨਾ, ਗੱਲ ਨੂੰ ਨਾਲ ਦਿਮਾਗ ਦੇ ਪੁਣਨਾ। ਲੱਗਾ ਰਹੇ ਜਿਸਮ ਨੂੰ ਘੁਣ ਨਾ ਐਵੇਂ ਹਉਕੇ ਠੰਡੇ ਦਾ। ਆਪਣਾ ਜੀਵਨ ਸਫਲ ਬਣਾ ਲਓ, ਛਕ ਲਓ ਅੰਮ੍ਰਿਤ ਖੰਡੇ ਦਾ। ਆਪਣਾ ਜੀਵਨ ਸਫਲ ਬਣਾ ਲਓ।
ਇੱਕ ਦਿਨ ਬਹਿ ਕੇ ਗੱਲ ਵਿਚਾਰੀ, ਆਪਾਂ ਸਾਰੇ ਕਰੀਏ ਤਿਆਰੀ। ਪਿੰਦੇ ਸੰਗ ਗੁਰਨਾਮ ਲਖਾਰੀ, ਮਿਲਣ ਦਾ ਕਰੋ ਕਰਾਰ ਤੁਸੀਂ।
ਬਣ ਜੋ ਕਲਗੀਧਰ ਦੇ ਬੇਟੇ, ਜਨਮ ਨੂੰ ਲਓ ਸਵਾਰ ਤੁਸੀਂ। ਬਣ ਜੋ ਕਲਗੀਧਰ ਦੇ ਪੁੱਤਰ।